ਸਰਦੀਆਂ ਦਾ ਮੌਸਮ ਹੋਵੇ ਤੇ ਘਰ ਵਿੱਚ ਸੂਪ ਬਣੇ ਨਾ, ਇਹ ਹੋ ਹੀ ਨਹੀਂ ਸਕਦਾ, ਕਿਉਂਕਿ ਗਰਮ ਚੀਜ਼ਾਂ ਸਰਦੀ ਵਿੱਚ ਜ਼ਿਆਦਾ ਆਨੰਦ ਦਿੰਦੀਆਂ ਨੇ। ਤੇ ਬਹੁਤ ਹੀ ਤਰ੍ਹਾਂ ਦੇ ਆਪਾਂ ਸੂਪ ਹੈ ਜਿਹੜੇ ਘਰ ਵਿੱਚ ਤਿਆਰ ਕਰਕੇ ਪੀਂਦੇ ਆ, ਜਿਹੜੇ ਕਿ ਬੜੇ ਹੀ ਜ਼ਿਆਦਾ ਹੈਲਥੀ ਹੁੰਦੇ ਆ। ਅੱਜ ਆਪਾਂ ਬਣਾਵਾਂਗੇ ਟਮਾਟਰਾਂ ਦਾ ਸੂਪ, ਜਿਹੜੇ ਕਿ ਦੇਸੀ ਟਮਾਟਰ ਹੈ ਆਪਣੇ ਕੋਲੇ। ਬਹੁਤ ਜ਼ਿਆਦਾ ਟੇਸਟੀ ਬਣਦਾ, ਬਿਲਕੁਲ ਸਿੰਪਲ ਤਰੀਕੇ ਨਾਲ ਬਹੁਤ ਹੀ ਹੈਲਥੀ ਜਿਹਾ ਸੂਪ ਕਰਾਂਗੇ ਆਪਾਂ ਤਿਆਰ। ਤੇ ਇਹਦੇ ਵਿੱਚ ਆਪਾਂ ਕੋਈ ਵੀ ਅਰਾਰੋਟ ਵਗੈਰਾ ਕੁਝ ਨਹੀਂ ਪਾਵਾਂਗੇ, ਬਿਲਕੁਲ ਸਾਦਾ ਜਿਹਾ ਸਮਾਨ ਹੋਊਗਾ ਤੇ ਟੇਸਟੀ ਇੰਨਾ ਜ਼ਿਆਦਾ ਹੋਊਗਾ, ਜਦੋਂ ਤੁਸੀਂ ਇੱਕ ਵਾਰੀ ਬਣਾ ਲਿਆ ਬਾਰ-ਬਾਰ ਬਣਾਓਗੇ। ਤਾਂ ਸਭ ਤੋਂ ਪਹਿਲਾਂ ਇਹਦੇ ਲਈ ਲਿਓ ਜੀ 2-3 ਕਲੀਆਂ ਲਸਣ ਦੀਆਂ, ਅੱਧਾ ਕੁ ਇੰਚ ਦਾ ਟੁਕੜਾ ਲੈ ਲਿਓ ਅਦਰਕ ਦਾ, ਕਿਉਂਕਿ ਅਦਰਕ ਹੈ ਜਿਹੜਾ ਸਰਦੀ ਵਿੱਚ ਬੜਾ ਹੀ ਵਧੀਆ ਹੁੰਦਾ, ਜਿੰਨਾ ਇਹ ਚੀਜ਼ਾਂ ਵਿੱਚ ਲਿਆ ਜਾਵੇ ਓਨਾ ਹੀ ਵਧੀਆ। 7-8 ਲਏ ਜੀ ਆਪਾਂ ਇੱਥੇ ਟਮਾਟਰ, ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਕੁ ਸੂਪ ਤਿਆਰ ਕਰਨਾ ਓਨੇ ਲੈ ਲਿਓ ਤੇ ਇਹਨਾਂ ਨੂੰ ਕੱਟ ਲਿਓ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਮੋਟਾ, ਤਾਂ ਕਿ ਇਹਨਾਂ ਦਾ ਜਿਹੜਾ ਵੀ ਰਸ ਹੈ ਉਹ ਚੰਗੀ ਤਰ੍ਹਾਂ ਬਹੁਤ ਜਲਦੀ ਵਿੱਚ ਨਿਕਲ ਜਾਵੇ। ਫਿਰ ਆਪਾਂ ਇੱਕ ਲਵਾਂਗੇ ਇਹਦੇ ਵਿੱਚ ਜੀ ਬੀਟਰੂਟ, ਉਹਨੂੰ ਆਪਾਂ ਕੱਟ ਲਿਆ, ਜਿਹਨੂੰ ਆਪਾਂ ਚੁਕੰਦਰ ਵੀ ਕਹਿ ਦਿੰਦੇ ਆ। ਉਹਨੂੰ ਤੁਸੀਂ ਛੋਟੇ ਛੋਟੇ ਪੀਸਾਂ ਵਿੱਚ ਕੱਟਣਾ ਤੇ ਉਹ ਛੋਟੇ ਜਿਹੇ ਸਾਈਜ਼ ਦਾ ਹੀ ਤੁਸੀਂ ਲੈਣਾ, ਕਿਉਂਕਿ ਉਹਦੇ ਨਾਲ ਕਲਰ ਹੈ ਜਿਹੜਾ ਬੜਾ ਹੀ ਵਧੀਆ ਆਉਂਦਾ। ਬਿਲਕੁਲ ਛੋਟਾ ਜਿਹਾ ਲਵਾਂਗੇ ਆਪਾਂ ਪਿਆਜ਼, ਹਲਕਾ ਜਿਹਾ ਟੇਸਟ ਲਈ। ਉਸ ਤੋਂ ਬਾਅਦ ਜੀ ਇਹ ਸਾਰੀਆਂ ਚੀਜ਼ਾਂ ਨੂੰ ਕੱਟ ਕੇ ਆਪਾਂ ਇੱਕ ਸਾਈਡ ਤੇ ਰੱਖ ਲਾਂਗੇ। ਫਿਰ ਲਵਾਂਗੇ ਇੱਕ ਕੁੱਕਰ ਤੇ ਉਹਦੇ ਵਿੱਚ ਆਪਾਂ ਛੋਟਾ ਜਿਹਾ ਟੁਕੜਾ ਜਿਹੜਾ ਬਟਰ ਦਾ ਪਾ ਦਾਂਗੇ। ਉਹ ਜ਼ਰੂਰੀ ਹੈ, ਤੁਸੀਂ ਪਾ ਦਿਓ ਕਿਉਂਕਿ ਟੇਸਟ ਬੜਾ ਹੀ ਵਧੀਆ ਆਉਂਦਾ ਹੈਗਾ। ਬਾਕੀ ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਉਹ ਸਕਿਪ ਕਰ ਦਿਓ। ਫਿਰ ਆਪਾਂ ਇਹਦੇ ਵਿੱਚ ਇਹਨੂੰ 1-2 ਮਿੰਟਾਂ ਲਈ ਇਸੇ ਤਰ੍ਹਾਂ ਹੀ ਹੌਲੀ ਹੌਲੀ ਪਕਾਉਂਦੇ ਜਾਵਾਂਗੇ। ਜਦੋਂ ਹੀ ਹਲਕਾ ਜਿਹਾ ਇਹ ਪੱਕ ਗਏ ਤਾਂ ਫਿਰ ਇਹਦੇ ਵਿੱਚ ਆਪਾਂ ਸਾਰੇ ਟਮਾਟਰ ਪਾ ਦਾਂਗੇ ਜਿਹੜੇ ਆਪਾਂ ਕੱਟੇ ਸੀ, ਕਿਉਂਕਿ ਜਿਹੜਾ ਆਪਾਂ ਸੂਪ ਤਿਆਰ ਕਰ ਰਹੇ ਹਾਂ ਉਹ ਟਮਾਟਰਾਂ ਦਾ ਹੀ ਕਰ ਰਹੇ ਹਾਂ ਤੇ ਬਾਕੀਆਂ ਚੀਜ਼ਾਂ ਤਾਂ ਆਪਾਂ ਹਲਕੀਆਂ ਹਲਕੀਆਂ ਟੇਸਟ ਲਈ ਲਈਆਂ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜਿਨ੍ਹਾਂ ਨੂੰ ਤਿੱਖਾ ਪਸੰਦ ਹੈ, ਆਪਾਂ ਇੱਕ ਸੁੱਕੀ ਲਾਲ ਮਿਰਚ ਹੈ ਜਿਹੜੀ ਉਹਨੂੰ 2 ਘੰਟੇ ਪਹਿਲਾਂ ਪਾਣੀ ਵਿੱਚ ਭਿਉਂ ਕੇ ਰੱਖਿਆ ਸੀ, ਉਹ ਸਿਰਫ ਇੱਕੋ ਹੀ ਪਾਈ ਹੈ, ਪਰ ਜਿਹਨੂੰ ਪਸੰਦ ਨਹੀਂ ਉਹ ਸਕਿਪ ਕਰ ਦਿਓ। ਤੇ ਉਸ ਤੋਂ ਬਾਅਦ ਜੀ ਆਪਾਂ ਇਹਨੂੰ ਮਿਕਸ ਕਰਤਾ ਤੇ ਇਹਦੇ ਵਿੱਚ ਇੱਥੇ ਆਪਾਂ 1.5 ਤੋਂ 2 ਗਲਾਸ ਪਾਣੀ ਦੇ ਪਾਵਾਂਗੇ। ਕੁਛ ਪਾਣੀ ਮੈਂ ਪਹਿਲਾਂ ਪਾਤਾ ਸੀ, ਪਰ ਸੂਪ ਲਈ ਇੰਨਾ ਪਾਣੀ ਵੀ ਬਹੁਤ ਘੱਟ ਹੈ। ਪਰ ਆਪਾਂ ਇਹਨੂੰ ਇੱਕ ਵਾਰੀ ਕਰ ਦਾਂਗੇ ਮਿਕਸ। ਜਦੋਂ ਇਹ ਗਰਮ ਹੋ ਗਿਆ, ਕੁੱਕਰ ਨੂੰ ਕਰ ਦਿਓ ਤੁਸੀਂ ਬੰਦ ਤੇ ਇਹਦੀਆਂ ਇੱਥੇ ਤੁਸੀਂ 2 ਵਿਸਲਾਂ ਲਗਾ ਲਿਓ। ਜਦੋਂ ਹੀ 2 ਵਿਸਲਾਂ ਲੱਗ ਗਈਆਂ, ਫਿਰ ਤੁਸੀਂ ਗੈਸ, ਜਿਹੜਾ ਛੋਟਾ ਗੈਸ ਹੁੰਦਾ, ਦੋ ਤਰ੍ਹਾਂ ਦੇ ਗੈਸ ਹੁੰਦੇ ਆਪਣੇ, ਇੱਕ ਜ਼ਿਆਦਾ ਚੱਲਦਾ ਇੱਕ ਘੱਟ, ਤੇ ਫਿਰ ਉਹਦੇ ਉੱਪਰ ਕੁੱਕਰ ਰੱਖ ਕੇ 5 ਤੋਂ 6 ਮਿੰਟ ਤੱਕ ਇਸੇ ਤਰ੍ਹਾਂ ਹੀ ਪਕਾ ਲਿਓ। ਜਦੋਂ ਹੀ ਵਿਸਲ ਨੇ ਆਪਣਾ ਕੰਮ ਛੱਡਤਾ, ਭਾਫ ਵਗੈਰਾ ਨਿਕਲ ਗਈ, ਤਾਂ ਫਿਰ ਤੁਸੀਂ ਇਹਨੂੰ ਖੋਲ੍ਹ ਲਿਓ। ਦੇਖੋ ਸਾਰੇ ਟਮਾਟਰ ਹੈ ਜਿਹੜੇ ਚੰਗੀ ਤਰ੍ਹਾਂ ਮੈਸ਼ ਹੋ ਗਏ ਤੇ ਫਿਰ ਤੁਸੀਂ ਇਹਨੂੰ ਹਲਕਾ ਜਿਹਾ ਹਿਲਾ ਲਿਓ 1-2 ਮਿੰਟ ਲਈ।
ਫਿਰ ਇਹਨੂੰ ਠੰਡਾ ਹੋਣ ਲਈ ਰੱਖ ਦਿਓ। ਜਦੋਂ ਹੀ 10-15 ਮਿੰਟਾਂ ਬਾਅਦ ਠੰਡਾ ਹੋ ਗਿਆ, ਤੁਸੀਂ ਇਹਨੂੰ ਇੱਕ ਜੱਗ ਵਿੱਚ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ। ਸੂਪ ਦਾ ਜਿਹੜਾ ਕਲਰ ਹੈ, ਬਿਨਾਂ ਕਿਸੇ ਕਲਰ ਤੋਂ ਹੀ ਕਿੰਨਾ ਜ਼ਿਆਦਾ ਵਧੀਆ ਆਇਆ। ਕੋਈ ਵੀ ਕਲਰ ਵਗੈਰਾ ਤੁਹਾਨੂੰ ਯੂਜ਼ ਕਰਨ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਬਾਜ਼ਾਰ ਵਿੱਚ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਆਮ ਹੀ ਵਰਤੀਆਂ ਜਾਂਦੀਆਂ। ਜਦੋਂ ਹੀ ਆਪਾਂ ਗ੍ਰਾਈਂਡ ਕਰ ਲਿਆ, ਫਿਰ ਇੱਕ ਛੰਨਣੀ ਰਾਹੀਂ ਤੁਸੀਂ ਇਹਨੂੰ ਛਾਣ ਲਿਓ। ਹਲਕੀ ਜਿਹੀ ਭਾਫ ਇਹਦੇ ਵਿੱਚੋਂ ਹਜੇ ਵੀ ਨਿਕਲ ਰਹੀ ਹੈ, ਕਿਉਂਕਿ ਇਹ ਪੂਰਾ ਠੰਡਾ ਨਹੀਂ ਹੋਇਆ ਸੀ, ਪਰ ਇਹ ਇਸ ਲਾਇਕ ਸੀ ਵੀ ਆਪਾਂ ਇਹਨੂੰ ਗ੍ਰਾਈਂਡ ਵਗੈਰਾ ਕਰ ਸਕਦੇ ਹਾਂ। ਕਿਸੇ ਵੀ ਚਮਚੇ ਵਗੈਰਾ ਨਾਲ ਇਸ ਤਰੀਕੇ ਨਾਲ ਤੁਸੀਂ ਹਿਲਾਉਂਦੇ ਜਾਇਓ। ਇਹ ਸੂਪ ਹੈ ਜਿਹੜਾ ਮੈਂ ਥੋੜ੍ਹਾ ਜਿਹਾ ਗਾੜ੍ਹਾ ਹੀ ਰੱਖਿਆ, ਕਿਉਂਕਿ ਬੱਚਿਆਂ ਨੂੰ ਗਾੜ੍ਹਾ ਹੀ ਪਸੰਦ ਹੈ, ਜ਼ਿਆਦਾ ਪਤਲਾ ਉਹ ਨਹੀਂ ਲੈਂਦੇ। ਜੇ ਤੁਹਾਨੂੰ ਪਤਲਾ ਸੂਪ ਪਸੰਦ ਹੋਵੇ, ਤੁਸੀਂ ਬਾਜ਼ਾਰ ਵਾਂਗੂ ਬਿਲਕੁਲ ਤਿਆਰ ਕਰਨਾ ਤਾਂ ਇੱਥੇ ਹੀ ਤੁਸੀਂ 2-2.5 ਗਲਾਸ ਪਾਣੀ ਦੇ ਹੋਰ ਐਡ ਕਰ ਲਿਓ, ਜਿੰਨਾ ਕੁ ਤੁਹਾਨੂੰ ਚੰਗਾ ਲੱਗੇ। ਉਸ ਤੋਂ ਬਾਅਦ ਜੀ ਕੜਾਹੀ ਨੂੰ ਆਪਾਂ ਫਿਰ ਗੈਸ ਦੇ ਉੱਪਰ ਚੜ੍ਹਾ ਦਾਂਗੇ ਤੇ ਹੌਲੀ ਹੌਲੀ ਇਹਨੂੰ ਪਕਾਉਣਾ ਸ਼ੁਰੂ ਕਰ ਦਾਂਗੇ। ਤੇ ਫਿਰ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਦਾਲਚੀਨੀ ਤੇ ਵੱਡੀ ਇਲਾਇਚੀ। ਉਹ ਤੁਸੀਂ ਕਿਸੇ ਸੂਤੀ ਕੱਪੜੇ ਦੇ ਵਿੱਚ ਬੰਨ੍ਹ ਕੇ ਵੀ ਇਹਦੇ ਵਿੱਚ ਰੱਖ ਸਕਦੇ ਹੋ ਤਾਂ ਕਿ ਉਹਦਾ ਜਿਹੜਾ ਟੇਸਟ ਆ ਜੇ, ਬਾਕੀ ਇਹਦੇ ਵਿੱਚ ਮਿਕਸ ਕੁਛ ਨਾ ਹੋਵੇ, ਕਿਉਂਕਿ ਹੁਣ ਆਪਾਂ ਇਹਨੂੰ ਬਿਲਕੁਲ ਨਹੀਂ ਛਾਨਾਂਗੇ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਹੌਲੀ ਹੌਲੀ ਪਕਾਉਂਦੇ ਜਾਵਾਂਗੇ ਤੇ ਜਦੋਂ ਹੀ ਇਹਨੂੰ ਪੱਕਦੇ ਨੂੰ 5 ਤੋਂ 7 ਮਿੰਟ ਹੋ ਜਾਣਗੇ ਤਾਂ ਇਹਦੇ ਵਿੱਚ ਥੋੜ੍ਹੀ ਜਿਹੀ ਚਮਚ ਕੁ ਤੁਸੀਂ ਚੀਨੀ ਪਾ ਦਿਓ, ਪਰ ਇਹ ਉਹ ਪਾਇਓ ਜਿਨ੍ਹਾਂ ਨੂੰ ਮਿੱਠਾ ਪਸੰਦ ਹੈ, ਨਹੀਂ ਤੁਸੀਂ ਇਹਨੂੰ ਇਸੇ ਤਰ੍ਹਾਂ ਹੀ ਰੱਖਿਓ। ਫਿਰ ਇਹ ਨਾਲ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਤੇ ਇਸੇ ਤਰ੍ਹਾਂ ਹੀ ਇਹ ਪੱਕਦਾ ਰਹੂਗਾ। ਜਦੋਂ ਇਹ ਬਿਲਕੁਲ ਪੱਕ ਕੇ ਤਿਆਰ ਹੋ ਗਿਆ ਤਾਂ ਇਹਦੇ ਵਿੱਚ ਪਾਇਓ ਜੀ ਤੁਸੀਂ ਅੱਧਾ ਚਮਚ ਕਾਲੇ ਨਮਕ ਦਾ ਤੇ ਅੱਧਾ ਚਮਚ ਕਾਲੀ ਮਿਰਚ ਦਾ। ਬਿਲਕੁਲ ਸਾਦਾ ਜਿਹਾ ਸਮਾਨ ਘਰ ਦਾ ਰੱਖੋਗੇ, ਓਨਾ ਹੀ ਜ਼ਿਆਦਾ ਹੈਲਥੀ ਬਣੂਗਾ। ਫਿਰ ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਦਿਓ। ਦੇਖੋ, ਇੱਥੇ ਹੀ ਸੂਪ ਬਹੁਤ ਵਧੀਆ ਤਿਆਰ ਹੋਇਆ ਵੇ। ਇਹਦੇ ਵਿੱਚ ਕੋਈ ਵੀ ਅਰਾਰੋਟ ਵਗੈਰਾ ਆਪਾਂ ਨੂੰ ਪਾਉਣ ਦੀ ਕੋਈ ਜ਼ਰੂਰਤ ਨਹੀਂ, ਆਪਾਂ ਇਸੇ ਤਰ੍ਹਾਂ ਹੀ ਇਹ ਤਿਆਰ ਕਰ ਲਿਆ। ਤੇ ਲਾਸਟ ਤੇ ਇਹਦੇ ਵਿੱਚ ਤੁਸੀਂ 2 ਨਿੰਬੂਆਂ ਦਾ ਰਸ ਪਾ ਦਿਓ। ਇਹਨੂੰ ਮਿਕਸ ਕਰਿਓ, ਬੜਾ ਹੀ ਵਧੀਆ ਟੇਸਟ ਆਊਗਾ। ਤੇ 1-2 ਮਿੰਟ ਲਈ ਉਹਨੂੰ ਹੋਰ ਪਕਾਵਾਂਗੇ। 10 ਤੋਂ 15 ਮਿੰਟ ਵਿੱਚ ਇਹ ਪੱਕ ਕੇ ਇਸ ਤਰੀਕੇ ਨਾਲ ਤਿਆਰ ਹੋ ਜਾਊਗਾ। ਫਿਰ ਆਪਾਂ ਲਵਾਂਗੇ ਜੀ ਇਹਦੇ ਲਈ 2 ਬ੍ਰੈਡ ਤੇ ਤਵੇ ਨੂੰ ਕਰ ਲਾਂਗੇ ਚੰਗੀ ਤਰ੍ਹਾਂ ਗਰਮ ਤੇ ਬ੍ਰੈਡਾਂ ਨੂੰ ਹਲਕਾ ਜਿਹਾ ਆਪਾਂ ਪਕਾ ਲਾਂਗੇ, ਜਾਣੀ ਕਿ ਇਹ ਸਖਤ ਜੇ ਹੋ ਜਾਣ। ਇਹਨਾਂ ਦਾ ਉੱਪਰੋਂ ਕਲਰ ਤਾਂ ਜ਼ਰੂਰ ਚੇਂਜ ਹੋ ਜਾਊਗਾ ਤੇ ਇਹਦਾ ਟੇਸਟ ਹੀ ਆਪਣਾ ਇਸੇ ਤਰੀਕੇ ਨਾਲ ਹੀ ਆਊਗਾ। ਜਦੋਂ ਇਹ ਪੱਕ ਗਏ ਤੇ ਫਿਰ ਇਹਨੂੰ ਤੁਸੀਂ ਕਿਤੇ ਵੀ ਰੱਖ ਕੇ ਕੱਟ ਲਿਓ। ਸਾਈਡਾਂ ਇਹਨਾਂ ਦੀਆਂ ਉਤਾਰ ਦਿਓ ਤੇ ਵਿਚਾਲੋਂ ਇਹਨੂੰ ਛੋਟੇ-ਛੋਟੇ ਪੀਸ ਵਿੱਚ ਕੱਟ ਲਿਓ। ਤੇ ਸੂਪ ਵਿੱਚ ਪਾਉਣ ਲਈ ਸਭ ਤੋਂ ਜ਼ਿਆਦਾ ਵਧੀਆ ਚੀਜ਼ਾਂ ਹੈਗੀਆਂ, ਜਿਹਦੇ ਨਾਲ ਟੇਸਟ ਕਿਤੇ ਜ਼ਿਆਦਾ ਵਧੀਆ ਆਉਂਦਾ। ਬਾਕੀ ਆਪਣੀ ਆਪਣੀ ਪਸੰਦ ਹੁੰਦੀ ਹੈ, ਕਈ ਸੋਇਆਬੀਨ ਵਗੈਰਾ ਪਾ ਲੈਂਦੇ, ਕਈ ਤਰ੍ਹਾਂ ਦੀਆਂ ਚੀਜ਼ਾਂ ਸੂਪ ਦੇ ਵਿੱਚ ਪੈਂਦੀਆਂ ਹੈਗੀਆਂ। ਦੇਖੋ ਜੀ, ਸੂਪ ਆਪਣਾ ਹੋ ਗਿਆ ਤਿਆਰ ਤੇ ਇਹ ਬਹੁਤ ਹੀ ਟੇਸਟੀ ਬਣਿਆ ਬਿਲਕੁਲ ਸਿੰਪਲ ਤਰੀਕੇ ਨਾਲ ਤੇ ਕਲਰ ਦੇਖੋ ਕਿੰਨਾ ਜ਼ਿਆਦਾ ਵਧੀਆ ਆਇਆ ਹੈਗਾ। ਹੁਣ ਵੀਡੀਓ ਨੂੰ ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ ਤੇ ਬਣਾ ਕੇ ਹੈਲਥੀ ਜਿਹਾ ਸੂਪ ਹੈ ਜਿਹੜਾ ਉਹ ਸਰਦੀ ਦੇ ਵਿੱਚ ਪੀਓ ਤੇ ਨਾਲੇ ਬੱਚਿਆਂ ਨੂੰ ਪਿਓ।
ਤੇ ਬਾਕੀ ਗਾੜਾ ਪਤਲਾ ਕਿੰਨਾ ਕਰਨਾ ਉਹ ਤੁਹਾਡੇ ਸਿਰ ਤੇ ਹੈ, ਪਰ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ, ਜੇ ਸੂਪ ਤੁਹਾਡਾ ਜ਼ਿਆਦਾ ਪਤਲਾ ਹੋ ਗਿਆ ਤਾਂ ਥੋੜਾ ਜਿਹਾ ਅਰਾਰੋਟ ਮਿਕਸ ਕਰਕੇ ਪਾ ਦਿਓ, ਤਾਂ ਉਹਦੇ ਨਾਲ ਉਹ ਗਾੜਾ ਹੋ ਜਾਊਗਾ। ਨਹੀਂ ਤਾਂ ਤੁਸੀਂ ਇਹੀ ਤਰੀਕਾ ਅਪਣਾਇਓ, ਕਿਸੇ ਚੀਜ਼ ਦੀ ਕੋਈ ਜ਼ਰੂਰਤ ਨਹੀਂ ਪੈਣੀ। ਸਰਦੀ ਦਾ ਮੌਸਮ ਹੈ, ਹੈਲਥੀ ਜੇ ਸੂਪ ਘਰ ਵਿੱਚ ਬਣਦੇ ਹੀ ਰਹਿੰਦੇ ਆ। ਤੇ ਉੱਪਰੋਂ ਪਾ ਦਾਂਗੇ ਜੀ ਆਪਾਂ ਇਹ ਤਿਆਰ ਕੀਤਾ ਹੋਇਆ ਥੋੜਾ ਜਿਹਾ ਬ੍ਰੈਡ। ਇਹਦੇ ਚਾਹੇ ਇੱਕ ਪੀਸ ਪਾਇਓ ਚਾਹੇ ਦੋ, ਤੇ ਇਹਦੇ ਨਾਲ ਇਹ ਬੜਾ ਹੀ ਟੇਸਟੀ ਬਣਦਾ ਹੈ। ਇੰਜੋਏ ਕਰੋ, ਬਣਾਓ ਤੇ ਬੱਚਿਆਂ ਨੂੰ ਜ਼ਰੂਰ ਪਿਆਓ। ਤੇ ਇਹੋ ਜਿਹੀਆਂ ਵਧੀਆ ਵਧੀਆ ਰੈਸਿਪੀਆਂ ਦੇਖਣ ਦੇ ਲਈ ਸਾਡੇ ਪੇਜ ਨੂੰ ਫੇਸਬੁੱਕ ਤੇ ਫੋਲੋ ਜ਼ਰੂਰ ਕਰਿਓ ਤੇ YouTube ਤੇ ਸਬਸਕ੍ਰਾਈਬ।